ਸਤਿ ਸ੍ਰੀ ਅਕਾਲ ਜੀ ਮਿੱਤਰੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਅੱਜ ਬਹੁਤ ਹੀ ਸ਼ਾਨਦਾਰ ਇੱਕ ਬੱਕਰਾ ਤੁਹਾਨੂੰ ਦਿਖਾਉਣੇ ਆ। ਬੱਕਰੀਆਂ ਵਾਲੇ ਬਹੁਤ ਰੌਲਾ ਪਾਉਂਦੇ ਆ ਵੀ ਪੰਜਾਬ ਦੀ ਬਰੀਡ ਕੋਈ ਸਾਂਭ ਨਹੀਂ ਰਿਹਾ, ਸਾਂਭ ਨਹੀਂ ਰਿਹਾ। ਅੱਜ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਬਰੀਡਾਂ ਵੀਡੀਓ 'ਚ ਜਾਂ ਕਿਤੇ ਆਉਂਦੀਆਂ ਨਹੀਂ, ਉਹਨਾਂ ਕੋਲ ਵੀ ਬਹੁਤ ਵਧੀਆ ਨਸਲ ਦੀਆਂ ਬਰੀਡਾਂ ਨੇ। ਤੇ ਅੱਜ ਆਪਾਂ ਪਹਿਲਾਂ ਤਾਂ ਲੋਕੇਸ਼ਨ ਚੈੱਕ ਕਰ ਲਓ। ਇੱਧਰ ਆਪਣੇ ਕਲਿਆਣ ਹੈ, ਕਲਿਆਣ ਤੋਂ ਬੱਜੋਆਣੇ ਦੀ ਆਹ ਫਿਰਨੀ ਹੈ ਤੇ ਇੱਧਰਲੇ ਪਾਸੇ ਮੁਸਲਮਾਨਾਂ ਦੇ ਘਰ ਹਨ। ਤੇ ਆਪਾਂ ਖੜੇ ਆ ਬੱਜੋਆਣੇ। ਤਾਂ ਆਪਾਂ ਦੇਖ ਰਹੇ ਹਾਂ ਜੀ ਬਹੁਤ ਹੀ ਸ਼ਾਨਦਾਰ ਬੱਕਰਾ ਜੋ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ। ਕੰਨਾਂ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ ਤੁਸੀਂ, ਅੱਖ ਬਿਲਕੁਲ ਵਾਈਟ ਹੈ, ਸਿੰਗ ਕੁੰਡੇ ਆ ਬਹੁਤ, ਜਿਸ ਤਰ੍ਹਾਂ ਪੂਰੇ ਦੰਦੀ ਬੱਕਰਾ ਗਾ। ਤੇ ਸਿੰਗਾਂ ਦੀ ਕੁਆਲਿਟੀ ਦੇਖੋ, ਬਹੁਤ ਛੋਟੇ ਸਿੰਗ ਨੇ। ਹਾਂਜੀ, ਆਪਾਂ ਪਹੁੰਚੇ ਆ ਵੀਰ ਬੱਬੂ ਕੋਲੇ, ਪਿੰਡ ਬੱਜੋਆਣਾ, ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਸਭ ਤੋਂ ਪਹਿਲਾਂ ਬਰੀਡਰ ਦੀ ਜਾਣ ਪਛਾਣ ਕਰਾਉਂਦੇ ਆ। ਪਿਓਰ ਬੀਟਲ ਬੱਕਰਾ ਗਾ ਤੇ ਕੰਨ ਤੁਸੀਂ ਦੇਖ ਸਕਦੇ ਹੋ, ਲਗਭਗ 20 ਇੰਚ ਪਲੱਸ ਹੀ ਹੋਊਗਾ ਮੈਨੂੰ ਲੱਗਦਾ, ਅੰਦਾਜ਼ਨ ਆਪਾਂ ਕਹਿ ਸਕਦੇ ਆ ਵੀ ਕੰਨ ਬਹੁਤ ਲੰਮੇ ਆ। 1 ਫੁੱਟ ਤੇ 1 ਫੁੱਟ ਨਾਲੋਂ ਤਾਂ ਜ਼ਿਆਦਾ ਹੀ ਆ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਹੱਥ ਵੀ ਧਰੋਗੇ ਤੇ ਫੇਰ ਵੀ ਕਿੰਨਾ ਲੰਮਾ ਜਾ ਰਿਹਾ ਕੰਨ। ਤੇ ਕਹਿੰਦੇ ਆ ਵੀਰ ਵੀ ਬਰੀਡਿੰਗ ਨਹੀਂ ਸਾਂਭ ਰਿਹਾ ਪੰਜਾਬ ਦੀ ਬਰੀਡ, ਤਾਂ ਆਹ ਦੇਖੋ ਪਿਓਰ ਪੰਜਾਬੀ ਬਰੀਡ, ਪੁਰਾਣੀ ਅੰਬਰਸਰੀ ਬੀਟਲ ਜਿਹੜੀ ਵੀਰਾਂ ਨੇ ਸਾਂਭ ਰੱਖੀ ਹੈ। ਤੇ ਇਹ ਆਪਾਂ ਵੀਡੀਓ ਬਣਾਉਣ ਦਾ ਮਕਸਦ ਹੈਗਾ ਗਾ ਵੀ ਜੇ ਕਿਸੇ ਵੀਰ ਨੇ ਕ੍ਰੋਸਿੰਗ ਕਰਾਉਣੀ ਹੈ ਤਾਂ ਆਪਣੇ ਪਿੰਡ ਬੱਜੋਆਣਾ ਤੁਸੀਂ ਬੱਬੂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਦੀ ਜਾਣਕਾਰੀ ਵੀ ਤੁਹਾਨੂੰ ਦਵਾਵਾਂਗੇ। ਤੇ ਪਹਿਲਾਂ ਆਪਾਂ ਬਰੀਡਿੰਗ ਦਾ ਰੇਟ ਪੁੱਛਦੇ ਹਾਂ। ਹਾਂ ਬਾਈ ਜੀ, ਬਰੀਡਿੰਗ ਦਾ ਕੀ ਰੇਟ ਹੈ ਇਹਦਾ?
ਰੇਟ ਤਾਂ ਜੀ ਇਹਦਾ ਜੇ ਆਪਾਂ ਮੰਨ ਕੇ ਚੱਲ ਵਿਕਾਊ ਕਰਗੇ ਤਾਂ 2 ਲੱਖ ਰੁਪਈਆ ਜੀ।
ਠੀਕ ਹੈ ਜੀ।
ਤੇ ਜੇ ਮੰਨ ਕੇ ਚੱਲ ਵੀ ਬੱਕਰੀ ਕ੍ਰੋਸ ਦੀ ਖਾਤਰ ਜੀ, ਫੇਰ ਇਹਦਾ 5000 ਰੁਪਈਆ ਕ੍ਰੋਸ ਦਾ ਜੀ।
ਹਾਂਜੀ, ਠੀਕ ਹੈ ਜੀ। ਵੀਰਾਂ ਨੇ 5000 ਰੁਪਈਆ ਕ੍ਰੋਸਿੰਗ ਦਾ ਰੱਖਿਆ ਤੇ ਲਾਲ ਲੋਹੀਆ ਬੀਟਲ ਰੰਗ 'ਚ ਹੈ, ਡਾਰਕ। ਤੇ ਵੀਰਾਂ ਨੇ ਵਿਕਾਊ ਵੀ ਕਰ ਰੱਖਿਆ ਹੈਗਾ। ਜੇ ਹੁਣ ਕੋਈ ਚਾਹਵਾਨ ਵੀਰ ਪੰਜਾਬ ਦੀ ਪੁਰਾਤਨ ਬਰੀਡ, ਪੁਰਾਣੀ ਬੀਟਲ ਨਸਲ ਰੱਖਣਾ ਚਾਹੁੰਦਾ ਗਾ ਗਾਹਾਂ ਕ੍ਰੋਸਿੰਗ ਲਈ ਤੇ ਆਪਦੇ ਫਾਰਮ 'ਚ ਲਿਜਾਣਾ ਚਾਹੁੰਦਾ, ਬਹੁਤ ਵਧੀਆ ਸ਼ਾਨਦਾਰ ਹੈ। ਇਹ ਵੀ ਮਾਲ 'ਚੋਂ ਹੀ ਆਇਆ ਵਾ ਬੱਕਰਾ, ਬਹੁਤ ਵਧੀਆ ਬਾਈਆਂ ਦਾ ਘਰੇਲੂ ਮਾਲ 'ਚ ਰੱਖਿਆ ਵਾਗਾ। ਤੇ ਕਿੰਨਾ ਰੇਟ ਬੋਲਿਆ ਬਾਈ ਜੀ ਵਿਕਾਊ ਦਾ?
ਜੀ 2 ਲੱਖ ਰੁਪਏ ਜੀ।
ਠੀਕ ਹੈ ਜੀ, 2 ਲੱਖ ਮੁੱਲ ਰੱਖਿਆ ਗਿਆ ਵੀਰਾਂ ਦੇ। ਤੇ ਉਮਰ ਕਿੰਨੀ ਕੁ ਹੋਊ ਲਗਭਗ ਇਹਦੀ?
ਇਹ ਜੀ ਮੰਨ ਕੇ ਚੱਲ ਵੀ ਪੂਰੇ ਦੰਦ ਹੋ ਗਏ ਜੀ।
ਠੀਕ ਹੈ ਜੀ, ਪੂਰੇ ਦੰਦ ਬੱਕਰਾ। ਦੇਖੋ, ਪੂਰਾ ਸ਼ਾਨਦਾਰ ਬੱਕਰਾ ਗਾ। ਜਿਸ ਵੀ ਵੀਰ ਨੂੰ ਕੋਈ ਵੀ ਆਪਦੀ ਨੀਡ ਹੋਵੇ ਜਾਂ ਕ੍ਰੋਸਿੰਗ ਲਈ ਚਾਹੀਦਾ ਹੋਵੇ ਤਾਂ ਵੀਰਾਂ ਨਾਲ ਸੰਪਰਕ ਕਰ ਸਕਦਾ। ਵੀਰ ਦਾ ਨਾਮ ਬੱਬੂ ਤੇ ਨੰਬਰ ਦੀ ਜਾਣਕਾਰੀ, ਨੰਬਰ ਦੱਸਿਓ ਜੀ ਆਪਣਾ।
ਨੰਬਰ ਬੋਲੋ।
9878519544।
98785 19544।
19544।
ਹਾਂ, ਵੀਰ ਬੱਬੂ, ਪਿੰਡ ਬੱਜੋਆਣਾ, ਤੁਸੀਂ ਸੰਪਰਕ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਲਈ। ਤੇ ਆਪਣੀ ਲੋਕੇਸ਼ਨ ਵੀ ਤੁਹਾਨੂੰ ਚਾਹੀਦੀ ਆ ਤਾਂ ਆਪਣੇ ਉਧਰ ਕਲਿਆਣ ਹੈ ਤੇ ਆ ਬਾਹਰਲੀ ਬਾਹਰਲੀ ਫਿਰਨੀ ਹੈ। ਇੱਧਰ ਕਲਿਆਣ ਆ, ਆਪਣੇ ਬੱਜੋਆਣੇ 'ਚ ਐਂਟਰ ਹੁੰਦੇ ਸਾਰੀ ਕਲਿਆਣ ਤੋਂ ਤੇ ਇੱਧਰ ਖੱਬੇ ਹੱਥ ਮੁੜ ਆਉਣਾ ਤੇ ਇੱਧਰ ਜਿੱਥੇ ਫਿਰਨੀ ਸਮਾਪਤ ਹੁੰਦੀ ਆ ਉੱਥੇ ਵੀਰਾਂ ਦਾ ਘਰ ਹੈ ਤੇ ਕਿਤੇ ਵੀ ਆਪਾਂ ਪੁੱਛ ਸਕਦੇ ਆ ਪਿੰਡ 'ਚ ਵੀ। ਤੇ ਦੇਖੋ ਜੀ, ਬਹੁਤ ਸ਼ਾਨਦਾਰ ਬੱਕਰਾ ਗਾ।
ਓਏ ਇਧਰੋਂ ਪਾਸੇ ਹੋ ਜਾ, ਨਹੀਂ ਬੈਠਾ ਬੋਕ ਨੂੰ।
ਧੰਨਵਾਦ ਜੀ। ਹਾਂਜੀ, ਇਹਦੇ ਆਪਾਂ ਬੱਕਰੇ ਦੇ ਬੱਚੇ ਦੇ ਵੀ ਕੁਆਲਿਟੀ ਚੈੱਕ ਕਰਾਉਣੇ ਆ ਤੁਹਾਨੂੰ। ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕੰਨਾਂ ਦੀ ਹਾਈਟ ਦੇਖ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਹੈ। ਕਿੰਨੇ ਟਾਈਮ ਦਾ ਹੋਊਗਾ ਇਹ ਬੱਚਾ?
ਇਹ 14 ਮਹੀਨੇ ਦਾ ਜੀ।
14 ਮਹੀਨਿਆਂ ਦਾ ਬੱਚਾ। ਦੇਖੋ ਜੀ, 14 ਮਹੀਨਿਆਂ ਦਾ ਬੱਚਾ, ਬਰੀਡਿੰਗ ਲਈ ਬਹੁਤ ਵਧੀਆ। ਦੇਖ ਲਓ, ਇਹਦੇ ਵੀ ਕੰਨ ਆਪਦੇ ਬਾਪ ਨਾਲੋਂ 2 ਇੰਚ ਵੱਡੇ ਹੀ ਹੋਣਗੇ ਜਦੋਂ ਨੂੰ ਇਹ ਉਸ ਉਮਰ ਦਾ ਹੋਣਾ। ਦੇਖੋ ਜੀ ਗਾਹਾਂ, ਜੇ ਤੁਹਾਡੇ ਕੋਲ ਬਹੁਤ ਵਧੀਆ ਨਸਲ ਦੀਆਂ ਅੰਮ੍ਰਿਤਸਰੀ ਬੀਟਲ ਬੱਕਰੀਆਂ ਹੈਗੀਆਂ ਤਾਂ ਤੁਸੀਂ ਇਹਨਾਂ ਵੀਰਾਂ ਨਾਲ ਪੱਕਾ ਸੰਪਰਕ ਕਰੋ, ਕਿਉਂਕਿ ਇਹ ਬਹੁਤ ਦੁੱਧ ਦੀ ਕੁਆਲਿਟੀ ਵੀ ਬਹੁਤ ਵਧੀਆ ਦੇਣਗੇ। ਜਿਨ੍ਹਾਂ ਦੇ ਕੰਨ ਜ਼ਿਆਦਾ ਵੱਡੇ ਆ, ਨੱਕ ਉੱਚਾ, ਪਿਓਰ ਬੀਟਲ ਤੇ ਟੈਸਟੀਕਲਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਤੇ ਇਸ ਤਰ੍ਹਾਂ ਦੇ ਬੱਚੇ ਪੈਦਾ ਕਰਦਾ ਜੀ ਇਹ। ਠੀਕ ਹੈ ਜੀ, ਇਹ ਆਪਣਾ ਬੱਚਾ ਸੀਗਾ ਉਸ ਬੱਕਰੇ ਦਾ। ਜਿਸ ਵੀ ਵੀਰ ਨੇ ਕ੍ਰੋਸਿੰਗ ਲਈ ਬੱਕਰੀ ਲਿਆਉਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦਾ। ਜੇ ਕਿਸੇ ਵੀਰ ਨੂੰ ਚਾਹਵਾਨ ਵੀਰ ਨੂੰ ਰੱਖਣ ਲਈ ਵੀ ਚਾਹੀਦਾ ਤਾਂ ਉਹ ਵੀ ਵੀਰ ਨੂੰ ਸੰਪਰਕ ਕਰ ਸਕਦਾ, ਵੀਰ ਦੇ ਦੇਣਗੇ, ਕੋਈ ਗੱਲ ਨਹੀਂ, ਸਾਂਭਣ ਵਾਲਾ ਬੰਦਾ ਹੋਵੇ।